ਦਸ ਦਿਨ ਰਹਿ ਗਿਆ ਨਾ, ਉੱਥੇ ਲਾਰਵਾ ਬਣ ਜਾਂਦਾ। ਅੱਗੇ ਤਾਂ ਦਸ ਦਿਨ ਜਦੋਂ ਸਾਨੂੰ ਨਹੀਂ ਹੋਏ, ਇਹ ਵੀ ਬਣਿਆ ਲਾਰਵਾ।
ਇਹ ਮੀਂਹ ਕਰਕੇ ਫਸਲਾਂ ਕੱਲ।
ਇਹ ਇਹ ਸਾਰੇ ਗਮਲੇ ਆ, ਸਾਰੇ ਗਮਲਿਆਂ ਦੇ ਵਿੱਚ।
ਖਰਾਬ ਹੋ ਜਾਂਦੇ ਯਾਰ।
ਮੀਂਹ ਦਾ
ਹਾਂਜੀ, ਕੀ ਅੱਜ ਪ੍ਰੋਗਰਾਮ ਕੀ ਤੁਹਾਡਾ ਜੀ?
ਅੱਜ ਨਾ ਸਰਕਾਰ ਦਾ ਡੇਂਗੂ ਸੰਬੰਧੀ ਪ੍ਰੋਗਰਾਮ ਆ, ਹਰ ਸ਼ੁੱਕਰਵਾਰ ਡੇਂਗੂ ਦੇ ਵਾਰ, ਤੇ ਹਰ ਸ਼ੁੱਕਰਵਾਰ ਦੇ ਸ਼ੁੱਕਰਵਾਰ ਅਸੀਂ ਇਹ ਐਕਟੀਵਿਟੀ ਕਰਦੇ ਹਾਂ। ਤੇ ਅੱਜ ਸਾਡੀ ਐਕਟੀਵਿਟੀ ਹੈਗੀ ਸੀ ਵੀ ਇਤਿਹਾਸਕ ਗੁਰਦੁਆਰਿਆਂ 'ਚ ਤੇ ਕਮਿਊਨਿਟੀ ਹਾਲ 'ਚ, ਮੰਦਰਾਂ 'ਚ, ਇਸ ਤਰ੍ਹਾਂ ਮਤਲਬ ਆਪਾਂ ਸਾਰੇ ਥਾਵਾਂ 'ਤੇ ਜਾਣਾ। ਤੇ ਜੋ ਵੀ ਆ ਗਮਲੇ ਵਗੈਰਾ ਨੇ, ਇਹਨਾਂ ਵਿੱਚ ਜਿਹੜਾ ਪਾਣੀ ਖੜ੍ਹਾ ਆ, ਉਹਦੇ ਵਿੱਚ ਵੀ ਮੰਨ ਲਓ ਮੱਛਰ ਜਦੋਂ ਜ਼ਿਆਦਾਤਰ ਪਾਣੀ ਖੜ੍ਹਾ ਰਹਿੰਦਾ ਤੇ ਇਹਨਾਂ ਵਿੱਚ ਵੀ ਮੱਛਰ ਤਿਆਰ ਹੋ ਜਾਂਦਾ। ਇਸ ਤਰ੍ਹਾਂ ਕੂਲਰਾਂ ਦੇ ਵਿੱਚ ਆ, ਜਦੋਂ ਅਸੀਂ ਪਾਣੀ ਜਿਹੜਾ ਪਾਣੀ ਦੇ ਪਾਣੀ ਪਾਈ ਜਾਂਦੇ ਹਾਂ ਤੇ ਚੇਂਜ ਨਹੀਂ ਕਰਦੇ, ਉਹਦੇ ਵਿੱਚ ਵੀ ਜਿਹੜਾ ਮੱਛਰ ਜਿਹੜਾ ਵਾ ਉਹ ਤਿਆਰ ਹੋ ਜਾਂਦਾ। ਇਸ ਤਰ੍ਹਾਂ ਅਸੀਂ ਹਫ਼ਤੇ ਬਾਅਦ ਇੱਕ ਵਾਰੀ ਸਾਰਾ ਥਾਂ ਤੋਂ ਪਾਣੀ ਜਿਹੜਾ ਨਾ ਚੰਗੀ ਤਰ੍ਹਾਂ ਸਾਫ਼ ਕਰਨਾ ਹੁੰਦਾ। ਫਰਿੱਜਾਂ ਦੀਆਂ ਟਰੇਆਂ ਹੁੰਦੀਆਂ ਬੈਕ ਸਾਈਡ 'ਤੇ, ਉਹਨਾਂ ਵਿੱਚ ਵੀ ਪਾਣੀ ਜਦੋਂ ਜ਼ਿਆਦਾ ਟਾਈਮ ਖੜ੍ਹਾ ਰਹਿ ਜਾਂਦਾ ਨਾ, ਉੱਥੇ ਵੀ ਮੱਛਰ ਤਿਆਰ ਹੋ ਜਾਂਦਾ ਅਤੇ ਉੱਥੇ ਵੀ ਡੇਂਗੂ ਫੈਲ ਜਾਂਦਾ। ਜਿਸ ਤਰ੍ਹਾਂ ਥੋੜ੍ਹੇ ਸਾਲ ਪਹਿਲਾਂ ਦੀ ਗੱਲ ਆ ਕਿ ਅਜਨਾਲੇ ਦੇ ਵਿੱਚ ਜਦੋਂ ਡੇਂਗੂ ਫੈਲਿਆ ਸੀ ਅਤੇ ਕਿੰਨੀਆਂ ਡੈਥਾਂ ਹੋ ਗਈਆਂ ਸੀ, ਉਦੋਂ ਵੀ ਸਾਰਾ ਉਦੋਂ ਉੱਥੇ ਜਦੋਂ ਸਰਵੇ ਹੋਇਆ ਸੀ ਅਤੇ ਉਹ ਜਿਹੜੀਆਂ ਫਰਿੱਜਾਂ ਦੀਆਂ ਟਰੇਆਂ ਸੀ ਨਾ, ਉਹਨਾਂ ਦੀ ਵਜ੍ਹਾ ਕਰਕੇ ਮੰਨ ਲਓ ਉੱਥੇ ਜਿਹੜਾ ਮੱਛ ਜ਼ਿਆਦਾ ਡੇਂਗੂ ਫੈਲ ਗਿਆ ਸੀ। ਅਤੇ ਇਸ ਕਰਕੇ ਆਪਾਂ ਨੂੰ ਇਹ ਫਰਿੱਜਾਂ ਦੀਆਂ ਟਰੇਆਂ ਦਾ ਵੀ ਧਿਆਨ ਰੱਖਣਾ ਚਾਹੀਦਾ। ਜਿਹੜਾ ਅਸੀਂ ਟਾਇਰ ਸੁੱਟ ਦਿੰਦੇ ਹਾਂ, ਇੱਕ ਵਾਰ ਟਾਇਰ ਲਾਹ ਕੇ ਲੈ ਆਉਂਦੇ ਹਾਂ ਬਾਹਰੋਂ, ਜਿੱਦਾਂ ਪੁਰਾਣੇ ਟਾਇਰ ਆ ਉਹ ਘਰ ਲਾਏ ਦੇ ਆ, ਉਹ ਟਾਇਰ ਅਸੀਂ ਗੁੱਠੇ ਸੁੱਟ ਦਿੰਦੇ, ਉਹਨਾਂ ਵਿੱਚ ਵੀ ਪਾਣੀ ਜਿਹੜਾ ਮੀਂਹ ਦਾ ਖੜ੍ਹਾ ਰਹਿੰਦਾ ਅਤੇ ਉਹਦੇ ਵਿੱਚ ਵੀ ਜਿਹੜਾ ਵਾ ਡੇਂਗੂ ਦਾ ਲਾਰਵਾ ਤਿਆਰ ਹੋ ਜਾਂਦਾ। ਅਤੇ ਫਿਰ ਉਹਦੇ ਨਾਲ ਵੀ ਕੋਈ ਕਿਤੇ ਵੀ ਪਾਣੀ ਜਾਂ ਸਾਫ਼ ਪਾਣੀ ਹੈ ਨਾ, ਉਹਦੇ ਵਿੱਚ ਵੀ ਇਹ ਜਿਹੜਾ ਮੱਛਰ ਤਿਆਰ ਹੁੰਦਾ। ਅਤੇ ਜਾਂ ਡਿਸਪੋਜੇਬਲ ਗਲਾਸ ਵਗੈਰਾ ਵਾ, ਕੋਈ ਕੋਈ ਚੀਜ਼ ਆ, ਟੁੱਟੇ ਭੱਜੇ ਭਾਂਡੇ ਅਸੀਂ ਕੋਠਿਆਂ 'ਤੇ ਸੁੱਟ ਦਿੰਦੇ ਹਾਂ ਅਤੇ ਉਹ ਸਾਨੂੰ ਪਤਾ ਨਹੀਂ ਲੱਗਦਾ, ਤਾਂ ਉੱਥੇ ਵੀ ਮੀਂਹ ਦਾ ਪਾਣੀ, ਹੁਣ ਬਰਸਾਤੀ ਮੌਸਮ ਆ, ਬਰਸਾਤੀ ਮੌਸਮ ਕਰਕੇ ਉਹਦੇ ਵਿੱਚ ਪਾਣੀ ਜਦੋਂ ਹਫ਼ਤਾ ਦਸ ਦਿਨ ਖੜ੍ਹਾ ਰਹਿੰਦਾ ਅਤੇ ਉਹਦੇ ਵਿੱਚ ਮ ਲਾਰਵਾ ਬਣ ਜਾਂਦਾ ਅਤੇ ਉਹ ਲਾਰਵਾ ਮੁੜ ਕੇ ਜਦੋਂ ਮੱਛਰ ਸਾਨੂੰ ਲੜਦਾ ਤਾਂ ਉਹਦੇ ਨਾਲ ਡੇਂਗੂ ਬੁਖਾਰ ਹੁੰਦਾ ਅਤੇ ਉਹਦੇ ਨਾਲ ਆਪਣੇ ਸੈੱਲ ਜਿਹੜੇ ਆ ਡਾਊਨ ਹੋ ਜਾਂਦੇ ਆ, ਫਿਰ ਬਹੁਤ ਜ਼ਿਆਦੀਆਂ ਮੁਸ਼ਕਿਲਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ। ਅਤੇ ਇਸ ਕਰਕੇ ਆਪਾਂ ਸਾਰੀ ਸੰਗਤ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਆਪਣੇ ਆਪਣੇ ਘਰ ਪਰਿਵਾਰ ਦੇ ਆਸ-ਪਾਸ ਜਿਹੜਾ ਇਹਨਾਂ ਗੱਲਾਂ ਦਾ ਖਿਆਲ ਰੱਖੋ ਵੀ ਕੋਈ ਵੀ ਕਿਤੇ ਵੀ ਪਾਣੀ ਜਿਹੜਾ ਉਹ ਖੜ੍ਹਾ ਨਾ ਹੋਵੇ, ਅਤੇ ਤਾਂ ਕਿ ਆਪਾਂ ਨੂੰ ਡੇਂਗੂ ਮਲੇਰੀਏ ਦੇ ਇੱਦਾਂ ਬਚਿਆ ਜਾ ਸਕੇ।